ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਨਮ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਜੀ। 2 ਨਵੰਬਰ ਸੰਨ 1780 ਦਾ ਸੁਭਾਗਾ ਦਿਨ ਆਪਣੇ ਆਪ ਵਿੱਚ ਇੱਕ ਐਸੀ ਵਡਿਆਈ ਰੱਖਦਾ ਹੈ, ਜਿਹਦੇ ਕਰਕੇ ਸੰਸਾਰ ਦੇ ਇਤਿਹਾਸ ਵਿੱਚ ਕਦੇ ਨਾ ਭੁੱਲਣ ਵਾਲਾ ਇਹ ਦਿਨ ਬਣ ਗਿਆ ਹੈ। ਇਹ ਉਹੀ ਦਿਨ ਹੈ ਜਿਸ ਦਿਨ ਖਾਲਸਾ ਪੰਥ ਦੀ ਮਾਣਯੋਗ ਹਸਤੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਸਰਦਾਰ ਮਹਾਂ ਸਿੰਘ ਦੇ ਘਰ ਤੇ ਸਰਦਾਰਨੀ ਰਾਜ ਕੌਰ ਦੀ ਕੁੱਖੋਂ ਗੁਜਰਾਂਵਾਲਾ ਵਿਖੇ ਹੋਇਆ। ਸਰਦਾਰ ਮਹਾਂ ਸਿੰਘ ਨੇ ਇਸ ਸਮੇਂ ਭਾਰੀ ਖੁਸ਼ੀਆਂ ਮਨਾਈਆਂ, ਹਜ਼ਾਰਾਂ ਰੁਪਏ ਧਰਮ ਕਾਰਜਾਂ ਲਈ ਅਧਿਕਾਰੀਆਂ ਨੂੰ ਵੰਡੇ ਗਏ ਤੇ ਗੁਰੂ ਆਸ਼ੇ ਅਨੁਸਾਰ ਬੱਚੇ ਦਾ ਨਾਂ ਰਣਜੀਤ ਸਿੰਘ ਰੱਖਿਆ ਗਿਆ। ਰਣਜੀਤ ਸਿੰਘ ਦੇ ਜਨਮਿਆਂ ਅਜੇ ਵਧੇਰਾ ਸਮਾਂ ਨਹੀਂ ਸੀ ਬੀਤਿਆ ਕਿ ਇਸ ਨੂੰ ਸੀਤਲਾ ਨਿਕਲ ਪਈ ਤੇ ਐਸਾ ਬਿਮਾਰ ਹੋਇਆ ਕਿ ਇਸ ਦੇ ਬਚਣ ਦੀ ਕੁਝ ਵੀ ਆਸ ਨਾ ਰਹੀ। ਕੁਝ ਕੁ ਦਿਨਾਂ ਉਪਰੰਤ ਬਿਮਾਰੀ ਆਪਣੇ ਆਪ ਹੀ ਮੋੜਾ ਖਾ ਗਈ ਸੀ ਤੇ ਇਸ ਰੋਗ ਨਾਲ ਉਸ ਦੀ ਖੱਬੀ ਅੱਖ ਦੀ ਨਜ਼ਰ ਜਿਹੜੀ ਹੈ ਉਹ ਚਲੀ ਗਈ। ਇਸ ਸਮੇਂ ਕਿਸੇ ਦੇ ਚਿੱਤ ਚੇਤੇ ਵਿੱਚ ਵੀ ਨਹੀਂ ਸੀ ਕਿ ਇਹ ਸੀਤਲਾ ਦਾ ਮਾਰਿਆ ਮੁੰਡਾ ਅੱਜ ਪੰਜ ਦਰਿਆਵਾਂ ਦੀ ਧਰਤੀ ਦਾ ਮਹਾਰਾਜਾ ਹੋਊਗਾ ਤੇ ਸ਼ੇਰੇ ਪੰਜਾਬ ਦੇ ਨਾਂ ਨਾਲ ਪ੍ਰਸਿੱਧ ਹੋਵੇਗਾ। ਸਰਦਾਰ ਮਹਾਂ ਸਿੰਘ ਦੀ ਫੌਜ ਸ਼ਕਤੀ ਬਹੁਤ ਵੱਧ ਗਈ ਸੀ ਤੇ ਉਸਨੇ ਇਸ ਦਾ ਲਾਭ ਉਠਾਉਣ ਲਈ ਪਿੰਡੀ ਭੱਟੀਆਂ, ਸਾਹੀਵਾਲ, ਈਸਾ ਖੇਲ ਇਲਾਕਿਆਂ ਤੇ ਧਾਵਾ ਬੋਲ ਦਿੱਤਾ ਤੇ ਬਹੁਤ ਸਾਰਾ ਰੁਪਇਆ ਨਜ਼ਰਾਨਾ ਲੈ ਕੇ ਪਰਤ ਆਇਆ। ਤੇ ਇਸ ਦੇ ਕੁਝ ਦਿਨਾਂ ਬਾਅਦ ਹੀ ਕੋਟਲੀ ਸਿਆਲਕੋਟ ਤੇ ਜਾ ਹੱਲਾ ਕੀਤਾ ਤੇ ਇੱਥੋਂ ਬਹੁਤ ਸਾਰੇ ਹਥਿਆਰ ਆਪਣੇ ਅਧਿਕਾਰ ਵਿੱਚ ਕਰ ਲਏ ਸਨ। ਇਹ ਕੋਟਲੀ ਹਥਿਆਰਾਂ ਲਈ ਉਸ ਸਮੇਂ ਸਾਰੇ ਪੰਜਾਬ ਵਿੱਚ ਪ੍ਰਸਿੱਧ ਹੁੰਦੀ ਸੀ। ਤੇ ਇੱਥੋਂ ਵਿਹਲੇ ਹੋ ਕੇ ਮਹਾਂ ਸਿੰਘ ਨੇ ਬ੍ਰਿਜ ਰਾਜ ਜੰਮੂ ਵੱਲ ਨੂੰ ਆਪਣਾ ਪੁਰਾਣਾ ਵਾਅਦਾ ਚੇਤੇ ਕਰਾਇਆ, ਜਿਸ ਦਾ ਬਚਨ ਇਸ ਨੇ ਮਹਾਂ ਸਿੰਘ ਦੇ ਪਿਤਾ ਸਰਦਾਰ ਚੜ੍ਹਤ ਸਿੰਘ ਨਾਲ ਕੀਤਾ ਸੀ ਤੇ ਜਿਸ ਵਿੱਚ ਉਸ ਨੂੰ ਆਪਣੀ ਜਾਨ ਵਾਰਨੀ ਪਈ। ਹੁਣ ਬ੍ਰਿਜ ਲਾਲ ਦਾ ਕਾਰਜ ਤਾਂ ਸਿੱਧ ਹੋ ਗਿਆ ਸੀ, ਪਰ ਉਹ ਖੰਭਾਂ ਉੱਪਰ ਪਾਣੀ ਨਹੀਂ ਸੀ ਪੈਣ ਦਿੰਦਾ, ਨਾਂਹ ਨੁੱਕਰ ਕਰਦਾ ਸੀ। ਤੇ ਇੱਧਰੋਂ ਝੱਟ ਜਿਹੜਾ ਮਹਾਂ ਸਿੰਘ ਹੈ ਉਹ ਜੰਮੂ ਤੇ ਜਾ ਪੈਂਦਾ ਹੈ ਤੇ ਹੱਥੋਂ ਹੱਥੀਂ ਸ਼ਹਿਰ ਨੂੰ ਆਪਣੇ ਕਬਜ਼ੇ ਵਿੱਚ ਕਰ ਲੈਂਦਾ ਹੈ। ਤੇ ਬ੍ਰਿਜ ਰਾਜ ਮਹਾਂ ਸਿੰਘ ਦਾ ਟਾਕਰਾ ਕਰਨ ਦੇ ਸਮਰੱਥ ਨਹੀਂ ਹੁੰਦਾ, ਇਸ ਕਰਕੇ ਖਾਲਸਾ ਦਲ ਦੇ ਆਉਣ ਤੋਂ ਪਹਿਲਾਂ ਹੀ ਆਪਣੀ ਜਾਨ ਬਚਾ ਕੇ ਤ੍ਰਿਕੋਟਾ ਦੇਵੀ ਦੇ ਪਹਾੜਾਂ ਵਿੱਚ ਜਾ ਛੁਪਦਾ ਹੈ। ਇੱਥੋਂ ਪਰਤ ਕੇ ਮਹਾਰਾਜਾ ਰਣਜੀਤ ਸਿੰਘ ਦੀਵਾਲੀ ਦੇ ਮੇਲੇ ਤੇ ਸ੍ਰੀ ਅੰਮ੍ਰਿਤਸਰ ਜੀ ਸਾਹਿਬ ਵਿਖੇ ਇਸ਼ਨਾਨ ਕਰਨ ਲਈ ਆਉਂਦਾ ਹੈ ਤੇ ਇਸ ਸਮੇਂ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਟਹਿਲੇ ਨਾਲ ਗੱਫਾ ਅਰਦਾਸ ਕਰਵਾਉਂਦਾ ਹੈ। ਤੇ ਇਸ ਸਮੇਂ ਨਿਯਮ ਅਨੁਸਾਰ ਇੱਥੇ ਵੱਡੇ ਵੱਡੇ ਸਰਦਾਰ ਇਕੱਠੇ ਹੋਏ ਸਨ। ਜੱਸਾ ਸਿੰਘ ਰਾਮਗੜ੍ਹੀਏ ਨੇ ਮਹਾਂ ਸਿੰਘ ਨੂੰ ਦੱਸਿਆ ਕਿ ਜੈ ਸਿੰਘ ਕਨ੍ਹਈਆ ਮੇਰਾ ਇਲਾਕਾ ਦਬਾ ਕੇ ਬੈਠਾ ਹੋਇਆ ਹੈ ਤੇ ਆਪਣੇ ਆਪ ਮਿਲ ਕੇ ਮੈਨੂੰ ਮੇਰਾ ਹੱਕ ਦਿਵਾਓ। ਤੇ ਫਿਰ ਮਹਾਂ ਸਿੰਘ ਵੀ ਚਾਹੁੰਦਾ ਸੀ ਕਿ ਜਿਵੇਂ ਹੋ ਸਕੇ ਇਹਨਾਂ ਦੇ ਘਰ ਦਾ ਫੈਸਲਾ ਕਰਵਾ ਦੇਵਾਂ। ਤੇ ਉੱਧਰ ਜੈ ਸਿੰਘ ਨੂੰ ਕਿਸੇ ਨੇ ਪਹਿਲਾਂ ਹੀ ਭੜਕਾ ਦਿੱਤਾ ਸੀ ਕਿ ਮਹਾਂ ਸਿੰਘ ਜੱਸਾ ਸਿੰਘ ਰਾਮਗੜ੍ਹੀਆ ਨਾਲ ਮਿਲ ਗਿਆ ਹੈ ਤੇ ਤੇਰੇ ਵਿਰੋਧ ਵਿੱਚ ਖੜ੍ਹਾ ਹੋ ਗਿਆ ਹੈ। ਇਸੇ ਭੁਲੇਖੇ ਵਿੱਚ ਜਦੋਂ ਜੈ ਸਿੰਘ ਨੂੰ ਮਿਲਣ ਗਿਆ ਤੇ ਉਹ ਅੱਗੋਂ ਬੜੀ ਵਿਪਰੀਤੀ ਨਾਲ ਮਿਲਿਆ ਤੇ ਇੱਥੋਂ ਤੱਕ ਕਿ ਦੋਵਾਂ ਜਥਿਆਂ ਵਿਚਕਾਰ ਅਚੱਲ ਦੇ ਮੈਦਾਨ ਵਿੱਚ ਟਾਕਰਾ ਹੋ ਗਿਆ, ਜਿਸ ਵਿੱਚ ਸਰਦਾਰ ਜੈ ਸਿੰਘ ਦਾ ਬਹਾਦਰ ਪੁੱਤਰ ਗੁਰਬਖਸ਼ ਸਿੰਘ ਮਾਰਿਆ ਗਿਆ। ਇਸ ਦੇ ਮਰ ਜਾਣ ਨਾਲ ਫੌਜ ਵੀ ਖਿੰਡ ਗਈ ਤੇ ਸਰਦਾਰ ਜਿਹੜਾ ਮੈਦਾਨ ਹੈ ਉਹ ਮਹਾਂ ਸਿੰਘ ਦੇ ਹੱਥ ਵਿੱਚ ਆ ਜਾਂਦਾ ਹੈ। ਜੈ ਸਿੰਘ ਨੌਸ਼ਹਿਰੇ ਦੇ ਲਾਗੇ ਫਿਰ ਇੱਕ ਇਹਨਾਂ ਨਾਲ ਝਪਟ ਕਰਦਾ ਹੈ ਤੇ ਉੱਥੇ ਵੀ ਉਸ ਨੂੰ ਪਿੱਛੇ ਹਟਣਾ ਪੈਂਦਾ ਹੈ। ਇਸ ਤਰ੍ਹਾਂ ਸਰਦਾਰ ਮਹਾਂ ਸਿੰਘ, ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਤਾ ਜੀ ਸਨ, ਉਹਨਾਂ ਨੇ ਰਾਮਗੜ੍ਹੀਆ ਦਾ ਇਲਾਕਾ ਉਹਨਾਂ ਨੂੰ ਦਵਾ ਦਿੱਤਾ। ਹੁਣ ਗੁਰਬਖਸ਼ ਸਿੰਘ ਦੀ ਪਤਨੀ ਸਰਦਾਰਨੀ ਸਦਾ ਕੌਰ, ਜਿਹੜੀ ਕਿ ਬਹੁਤ ਹੀ ਬਹਾਦਰ ਸੀ, ਜਦੋਂ ਉਹ ਵੇਖਦੀ ਹੈ ਕਿ ਮਹਾਂ ਸਿੰਘ ਦੀ ਜਿਹੜੀ ਸ਼ਕਤੀ ਹੈ ਉਹ ਦਿਨੋਂ ਦਿਨ ਵੱਧਦੀ ਜਾਂਦੀ ਹੈ, ਉਸ ਨੂੰ ਰਾਜ ਪ੍ਰਬੰਧ ਦਾ ਪੂਰਾ ਪੂਰਾ ਗਿਆਨ ਹੁੰਦਾ ਹੈ, ਇਸੇ ਕਰਕੇ ਉਹ ਸੋਚਦੀ ਹੈ ਕਿ ਜੇਕਰ ਮੈਂ ਆਪਣਾ ਇਲਾਕਾ ਸੁਰੱਖਿਅਤ ਰੱਖਣਾ ਚਾਹੁੰਦੀ ਹਾਂ ਤਾਂ ਫਿਰ ਸੁਘੜਤਾ ਨਾਲ ਕੰਮ ਲੈਣਾ ਪਵੇਗਾ। ਫਿਰ ਉਹ ਕੀ ਕਰਦੀ ਹੈ ਕਿ ਸਦਾ ਕੌਰ ਆਪਣੀ ਇਕਲੌਤੀ ਸਪੁੱਤਰੀ ਮਹਿਤਾਬ ਕੌਰ ਦੀ ਮੰਗਣੀ ਮਹਾਂ ਸਿੰਘ ਦੇ ਪੁੱਤਰ ਰਣਜੀਤ ਸਿੰਘ ਨਾਲ ਕਰ ਦਿੰਦੀ ਹੈ, ਜਿਹਦੇ ਕਾਰਨ ਦੋਵੇਂ ਮਿਸਲਾਂ ਇੱਕ-ਮਿੱਕ ਹੋ ਜਾਂਦੀਆਂ ਨੇ। ਇਹ ਗੱਲ ਹੈ 1785 ਦੀ। ਅੱਗੇ ਜਾ ਕੇ 1796 ਵਿੱਚ ਰਣਜੀਤ ਸਿੰਘ ਦਾ ਜਿਹੜਾ ਵਿਆਹ ਹੈ ਉਹ ਬੜੀ ਧੂਮ-ਧਾਮ ਨਾਲ ਹੁੰਦਾ ਹੈ ਤੇ 1791 ਦੇ ਆਰੰਭ ਵਿੱਚ ਮਹਾਂ ਸਿੰਘ ਨੇ ਗੁਜਰਾਤ ਦੇ ਇਲਾਕੇ ਤੋਂ ਹੱਕ ਰਾਖੀ ਉਗਰਾਹੁਣ ਲਈ ਚੜ੍ਹਾਈ ਕੀਤੀ ਤੇ ਅੱਗੋਂ ਸਾਹਿਬ ਸਿੰਘ ਭੰਗੀ ਜਿਹੜਾ ਹੈ ਉਹ ਰਕਮ ਦੇਣ ਤੋਂ ਨਾਂਹ ਕਰ ਦਿੰਦਾ ਹੈ, ਜਿਹਦੇ ਸਿੱਟੇ ਵਜੋਂ ਜਿਹੜਾ ਇਹ ਮਾਮਲਾ ਹੈ ਉਹ ਲੜਾਈ ਤੱਕ ਵੱਧ ਜਾਂਦਾ ਹੈ ਤੇ ਸਾਹਿਬ ਸਿੰਘ ਦੇ ਟਾਕਰੇ ਦੀ ਸ਼ਕਤੀ ਦਾ ਮੈਦਾਨ ਵਿੱਚ ਨਾ ਦੇਖ ਕੇ ਸੋਧਰਾਂ ਦੇ ਕਿਲ੍ਹੇ ਵਿੱਚ ਭੱਜ ਜਾਂਦਾ ਹੈ ਤੇ ਫਿਰ ਬਾਹਰੋਂ ਘੇਰਾ ਜਿਹੜਾ ਉਹ ਘੱਤ ਲਿਆ ਜਾਂਦਾ ਹੈ। ਨਿੱਕੀਆਂ ਵੱਡੀਆਂ ਲੜਾਈਆਂ ਹੁੰਦੀਆਂ ਨੇ, ਪਰ ਸਿੱਟਾ ਕੁਝ ਵੀ ਨਹੀਂ ਨਿਕਲਦਾ। ਹੁਣ ਕਰਤਾਰ ਦੀ ਕਰਨੀ ਹੁੰਦੀ ਹੈ। ਮਹਾਂ ਸਿੰਘ ਕਰੜੀ ਘਾਲਣਾ ਘਾਲਣ ਤੋਂ ਬਾਅਦ ਭੋਜਨ ਨਾ ਚੰਗਾ ਮਿਲਣ ਦੀ ਵਜ੍ਹਾ ਨਾਲ ਪੇਚਸ ਨਾਲ ਬਿਮਾਰ ਹੋ ਜਾਂਦਾ ਹੈ ਤੇ ਉਹਦੀ ਬਿਮਾਰੀ ਜਿਹੜੀ ਹੈ ਉਹ ਦਿਨੋਂ ਦਿਨ ਵੱਧਦੀ ਜਾਂਦੀ ਹੈ। ਫਿਰ ਉਹ ਇਹ ਜਿਹੜੀ ਮੁਹਿੰਮ ਹੈ ਆਪਣੇ ਹੋਣਹਾਰ ਪੁੱਤਰ ਰਣਜੀਤ ਸਿੰਘ ਦੇ ਹੱਥ ਵਿੱਚ ਸੌਂਪ ਕੇ ਮੈਦਾਨੇ ਜੰਗ ਵਿੱਚ ਉਸ ਦੇ ਨਾਲ ਹੀ ਗੁਜਰਾਂਵਾਲੇ ਨੂੰ ਪਰਤ ਆਉਂਦਾ ਹੈ। ਤੇ ਮਹਾਂ ਸਿੰਘ ਜਦ ਮੈਦਾਨ ਤੋਂ ਤੁਰਨ ਲੱਗਾ ਤਾਂ ਉਹਨੂੰ ਆਪਣੇ ਆਪ ਨੂੰ ਇੰਨਾ ਬੇਹਾਲ ਸਮਝਿਆ ਕਿ ਪੁੱਤਰ ਦੀ ਦਸਤਾਰਬੰਦੀ ਮਰਿਆਦਾ ਜਿਹੜੀ ਹੈ ਉਹ ਮੈਦਾਨ ਵਿੱਚ ਹੀ ਪੂਰੀ ਕਰ ਦਿੱਤੀ ਤੇ ਘੇਰੇ ਨੂੰ ਬਰਾਬਰ ਜਾਰੀ ਰੱਖਿਆ। ਇੰਨੇ ਨੂੰ ਖਬਰ ਪਹੁੰਚਦੀ ਹੈ ਕਿ ਭੰਗੀਆਂ ਦਾ ਇੱਕ ਜਿਹੜਾ ਭਾਰੀ ਦਸਤਾ ਹੈ ਉਹ ਕਿਲ੍ਹੇ ਨੂੰ ਛੁਡਾਉਣ ਲਈ ਸਰਦਾਰ ਕਰਮ ਸਿੰਘ ਤੇ ਜੋਧ ਸਿੰਘ ਦੇ ਤਹਿਤ ਵਿੱਚ ਆ ਰਿਹਾ ਹੈ।
ਹੁਣ ਮਹਾਰਾਜਾ ਕੀ ਕਰਦਾ ਹੈ ਕਿ ਉਹਨਾਂ ਨੂੰ ਮੈਦਾਨੇ ਜੰਗ ਵਿੱਚ ਨਹੀਂ ਪਹੁੰਚਣ ਦਿੰਦਾ, ਸਗੋਂ ਜੰਗਲ ਵਿੱਚ ਹੀ ਰੋਕ ਲੈਂਦਾ ਹੈ ਤੇ ਇੱਕ ਇੱਕ ਐਸਾ ਹੱਲਾ ਕੀਤਾ ਜਾਂਦਾ ਹੈ ਉਹਨਾਂ ਤੇ ਕਿ ਉਹਨਾਂ ਨੂੰ ਮੈਦਾਨ ਨੂੰ ਖਾਲੀ ਛੱਡ ਕੇ ਦੌੜਨ ਤੋਂ ਇਲਾਵਾ ਕੋਈ ਚਾਰਾ ਨਹੀਂ ਦਿਸਦਾ। ਤੇ ਇਸ ਲੜਾਈ ਵਿੱਚ ਕਈ ਤੋਪਾਂ ਤੇ ਜੰਬੂਰਕ ਜਿਹੜੇ ਨੇ ਉਹ ਮਹਾਰਾਜੇ ਦੇ ਹੱਥ ਆਉਂਦੇ ਨੇ, ਉਹਨਾਂ ਨੂੰ ਗੁੱਜਰਾਂਵਾਲੇ ਭਿਜਵਾ ਦਿੱਤਾ ਜਾਂਦਾ ਹੈ। ਇਹਨਾਂ ਨੂੰ ਵੇਖ ਕੇ ਮਹਾਰਾਜੇ ਦਾ ਪਿਤਾ ਮਹਾਂ ਸਿੰਘ ਬਹੁਤ ਪ੍ਰਸੰਨ ਹੁੰਦਾ ਹੈ ਤੇ ਉਹਦੀ ਪ੍ਰਸੰਨਤਾ ਜਿਹੜੀ ਹੈ ਬਹੁਤ ਵੱਧ ਜਾਂਦੀ ਹੈ। ਤੇ ਦੂਜੇ ਦਿਨ ਹੀ 1792 ਨੂੰ 27 ਸਾਲ ਦੀ ਯੁਵਾ ਅਵਸਥਾ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਪਿਤਾ ਜਿਹੜਾ ਹੈ ਮਹਾਂ ਸਿੰਘ ਚੜ੍ਹਾਈ ਕਰ ਜਾਂਦਾ ਹੈ। ਫਿਰ ਮਹਾਰਾਜਾ ਰਣਜੀਤ ਸਿੰਘ ਕੋਟ ਮਹਾਰਾਜ ਤੋਂ ਜਦੋਂ ਉਸਨੂੰ ਆਪਣੇ ਪਿਤਾ ਦੇ ਅਕਾਲ ਚਲਾਣੇ ਦੀ ਖਬਰ ਪਹੁੰਚਦੀ ਹੈ ਤਾਂ ਸਿੱਧਾ ਉਹ ਗੁੱਜਰਾਂਵਾਲੇ ਪਹੁੰਚਦਾ ਹੈ ਤੇ ਆਪਣੇ ਪਿਤਾ ਦੇ ਮ੍ਰਿਤਕ ਸੰਸਕਾਰ ਦੀ ਮਰਿਆਦਾ ਜਿਹੜੀ ਹੈ ਉਹ ਪੂਰੀ ਕਰਦਾ ਹੈ। ਸੋ ਇਹ ਸੀ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਤੋਂ ਲੈ ਕੇ ਉਸਦੇ ਪਿਤਾ ਦੇ ਮੌਤ ਤੱਕ ਦਾ ਸਫ਼ਰ ਅਤੇ ਉਹਨਾਂ ਦੇ ਜਵਾਨੀ ਵਿੱਚ ਪੈਰ ਰੱਖਣ ਤੱਕ ਦਾ ਸਫ਼ਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।